ਰੱਬਾ, ਕਿਉਂ ਮੇਰੇ ਤੇ ਤੂੰ ਇੰਨਾ ਕ੍ਰੋਧੀ ਆ ਗਿਆ? ਮੇਰੀ ਤੂੰ ਵੀ ਨਾ ਮੰਨੀ।
ਕੀ ਨਾਮ ਸੀ ਬੇਟੇ ਦਾ ਤੁਹਾਡਾ ਤੇ ਕਦੋਂ ਵਿਦੇਸ਼ ਗਿਆ ਸੀ?
ਹਾਂਜੀ, ਰਣਜੀਤ ਸਿੰਘ ਨਾਂ ਹੈ ਜੀ।
ਤੇ ਕਦੋਂ ਗਿਆ ਸੀ ਇਹ?
ਇਹ 8 ਮਹੀਨੇ ਪਹਿਲਾਂ ਗਿਆ ਜੀ।
ਤੇ ਕਿੱਥੇ, ਉੱਥੇ ਕਿਹੜੇ ਸ਼ਹਿਰ 'ਚ ਰਹਿੰਦਾ ਸੀ ਇਹ?
ਇਹ ਮਤਲਬ ਕੈਲੀਫੋਰਨੀਆ LA ਸ਼ਹਿਰ 'ਚ ਪੈਂਦਾ, ਅੰਟਾਰੀਓ।
ਅੱਛਾ, ਜਿਹੜੀ ਤੁਸੀਂ ਕਹੀ ਵੀ ਇਹ ਜਿਹੜੀ ਪ੍ਰੋਬਲਮ ਸੀ ਇਹਨਾਂ ਨੂੰ, ਕਦੋਂ ਪਤਾ ਲੱਗਾ ਤੁਹਾਨੂੰ?
ਇਹ ਮਾਰਚ
ਕੀ ਉੱਥੇ ਇਲਾਜ ਚੱਲਦਾ ਪਿਆ ਸੀ ਉਸਦਾ?
ਇਹ ਪਹਿਲਾਂ ਨਹੀਂ ਸੀਗਾ, ਉਦੋਂ ਹੀ ਇਹਦਾ ਚਾਲੂ ਹੋਇਆ, ਉੱਥੇ ਦਾਖਲ ਹੀ ਕਰ ਲਿਆ ਉਹਨਾਂ ਨੇ ਮਾਰਚ 'ਚ ਹੀ, ਹਾਂ।
ਕਿੰਨੇ ਮਹੀਨੇ ਇਲਾਜ ਤੋਂ ਬਾਅਦ ਜਿਹੜੀ ਆ?
ਇਹ 2.5 ਮਹੀਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਡੈਥ ਹੋਈ ਹੈ ਤੁਸੀਂ, ਵੀ ਉਹਦੀ ਡੈੱਡ ਬੋਡੀ ਵਾਸਤੇ ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਜਾਂ ਉੱਥੇ ਕੋਈ ਫੈਮਿਲੀ ਮੈਂਬਰ ਹੈਗਾ ਤੁਹਾਡਾ?
ਫੈਮਿਲੀ ਮੈਂਬਰ ਤਾਂ ਹੈਗਾ, ਪਰ ਅਸੀਂ ਉੱਥੇ ਹੀ ਸੰਸਕਾਰ ਕਰਨਾ ਚਾਹੁੰਦੇ ਹਾਂ, ਇੱਥੇ ਲਿਆਉਣਾ ਨਹੀਂ। ਹਾਂ।
ਠੀਕ। ਹਾਂਜੀ ਅੰਕਲ ਜੀ, ਇਹ ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ ਹੈ ਤੁਹਾਡਾ?
ਮੇਰਾ ਭਤੀਜਾ ਹੈ ਜੀ।
ਕਿਸ ਤਰ੍ਹਾਂ ਗਿਆ ਸੀ ਵਿਦੇਸ਼, ਪੜ੍ਹਾਈ ਤੌਰ ਤੇ ਗਿਆ ਸੀ ਜਾਂ ਤੁਸੀਂ?
ਨਹੀਂ ਨਹੀਂ, ਇਹ ਗਿਆ ਤੇ ਕਰਜ਼ਾ ਚੁੱਕ ਕੇ ਉਹਨੂੰ ਏਜੰਟ ਦੀ ਰਾਹੀਂ ਭੇਜਿਆ।
ਤੇ ਇਹ ਜਿਹੜਾ ਹੁਣ ਘਟਨਾ ਹੋਈ ਆ, ਕਿੰਨੇ ਚਿਰ ਉੱਥੇ ਹਸਪਤਾਲ 'ਚ ਰਿਹਾ?
ਹਸਪਤਾਲ ਰਿਹਾ 2.5-3 ਮਹੀਨੇ, 2.75 ਮਹੀਨੇ ਇਹਨਾਂ ਕੋਲ ਹੋਣਾ, 2.5 ਤੇ 2.75 ਮਹੀਨੇ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਵੀ ਉਸਦੀ ਜਿਹੜੀ ਡੈਥ ਹੋ ਗਈ ਹੈ?
ਉਹ ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ ਵੀ ਡੈਡੀ, ਆਹ ਕੰਮ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ, ਕਰਜ਼ਾ ਚੁੱਕ ਕੇ ਭੇਜਿਆ ਸੀ?
ਕਰਜ਼ਾ, ਹਾਂਜੀ, ਕਰਜ਼ਾ ਬਹੁਤ, 50-60 ਲੱਖ ਰੁਪਈਆ ਹੈ। ਤੇ ਉਹ ਹੁਣ ਕਿਰਪਾ ਕਰ ਦੇਣ, ਸਾਡੀ ਕੋਈ ਹੈਲਪ ਹੋ ਜਾਏ ਤੇ ਇਹਦਾ ਨਾ ਮਦਦ ਹੋ ਜਾਏ। ਤੇ ਇੰਨੇ ਤੇ ਪੈਲੀ ਵੀ ਨਹੀਂ ਸਾਡੀ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਆਉਂਦੀ ਹੈ ਤੇ ਇਹਨਾਂ ਪੈਲੀ ਵੇਚ ਕੇ ਵੀ ਨਹੀਂ ਕਰਜ਼ਾ ਲੱਥਣਾ ਇਹਨਾਂ ਦਾ, ਜਿੰਨਾ ਕਰਜ਼ਾ। ਤੇ ਕੱਲਾ ਕੱਲਾ ਪੁੱਤਰ ਸੀ, ਕੀ ਕਰ ਲੈਣਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕੁਛ ਕਹਿਣਾ?
ਸਰਕਾਰ ਨੂੰ ਤੇ ਇਹ ਅਰਜ਼ ਕਰਨੇ ਆ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਕਰਜ਼ਾ ਲੱਥ ਜਾਏ। ਇਹ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ।
ਕੋਈ ਚੱਕਰ ਨਹੀਂ। ਹਾਂਜੀ ਮਾਤਾ ਜੀ, ਇਹ ਕਦੋਂ ਗਿਆ ਸੀ ਵਿਦੇਸ਼ ਤੁਹਾਡਾ ਜਿਹੜਾ ਬੇਟਾ?
8 ਕੁ ਮਹੀਨੇ ਹੋ ਗਏ ਨੇ ਪਹੁੰਚੇ ਨੂੰ।
ਤੇ ਇਹ ਜਿਹੜੀ ਬਿਮਾਰੀ ਦੀ ਆਪਾਂ ਗੱਲ ਕਰਦੇ ਹਾਂ, ਕਿੰਨੇ ਚਿਰ ਪਹਿਲਾਂ ਤੁਹਾਨੂੰ ਪਤਾ ਲੱਗਾ ਹੋਊਗਾ?
ਸਾਨੂੰ ਤੇ 3 ਮਹੀਨੇ ਹੋਏ ਨੇ ਜਦੋਂ ਹਸਪੀਟਲ ਹੀ ਗਿਆ।
ਕਿੰਨਾ ਚਿਰ ਹਸਪੀਟਲ ਰਿਹਾ?
3 ਮਹੀਨੇ ਰਿਹਾ, ਢਾਈ ਰਿਹਾ, ਢਾਈ ਹੋਏ ਨੇ, ਢਾਈ ਹੋਏ ਨੇ ਮੇਰੇ ਖਿਆਲ, ਤਰੀਕ ਦਾ ਨਹੀਂ ਮੈਨੂੰ ਪੱਕਾ ਪਤਾ।
ਪਿਛਲੇ ਮਹੀਨੇ ਦੀ
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਕਿ ਡੈਥ ਹੋ ਗਈ ਹੈ?
ਡੈਥ ਸਾਨੂੰ ਪਰਸੋਂ ਸ਼ਾਮੀ ਪਤਾ ਲੱਗਾ।
ਉੱਥੇ ਕੋਈ ਹੈ ਸੀ ਤੁਹਾਡਾ ਪਰਿਵਾਰ ਦਾ ਜਾਂ ਕੋਈ ਮੈਂਬਰ ਜਿਹੜਾ ਉਹਦੀ ਦੇਖ ਰੇਖ ਕਰਦਾ ਸੀ?
ਭਤੀਜਾ ਹੈਗਾ।
ਭਤੀਜਾ ਹੀ ਸਾਡਾ।
ਤੁਸੀਂ ਉਸ ਨੂੰ ਕਰਜ਼ਾ ਚੁੱਕ ਕੇ ਭੇਜਿਆ ਵਿਦੇਸ਼, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਉਸਦੀ ਡੈੱਡ ਬੋਡੀ ਵਾਸਤੇ ਜਾਂ ਸੰਸਕਾਰ ਉੱਥੇ ਹੋਣਾ ਚਾਹੀਦਾ ਜਾਂ ਇੱਥੇ?
ਅਸੀਂ ਮੰਗ ਕਰਨੇ ਆ ਵੀ ਸਾਡਾ ਕਰਜ਼ਾ ਲੱਥ ਜੇ ਕਿਸੇ ਤਰ੍ਹਾਂ। ਬੱਚੇ ਸਾਡੇ ਦਾ ਵੀ ਚਲੋ ਜੇ ਉੱਥੇ ਇੱਥੇ ਨਹੀਂ ਲਿਆਂਦਾ ਜਾਂਦਾ, ਸਾਡੇ 'ਚ ਹਿੰਮਤ ਨਹੀਂ ਤੇ ਉੱਥੇ ਸੰਸਕਾਰ ਹੋ ਜੇ ਜਾਂ ਕਿੱਦਾਂ। ਅੱਗੇ ਦੋ ਵਾਰੀ ਮੈਸੀ 'ਚ ਗਏ ਆ ਬੱਚੇ ਨੂੰ ਮਿਲਣ ਕਰਕੇ, ਸਾਨੂੰ ਨਹੀਂ ਦਿੱਤਾ ਗਿਆ ਵੀਜ਼ਾ।
ਦੁਬਾਰਾ ਜਾਏ।
ਜੇ ਅਜੇ ਵੀ ਆਹਨੇ ਸਾਨੂੰ ਜੇ ਸੰਸਕਾਰ ਵਾਸਤੇ ਦੇ ਦੇਣ ਤੇ ਅਸੀਂ ਜਾਈਏ ਭਾਵੇਂ।
ਕਿੰਨੇ ਭੈਣ ਭਰਾ ਸੀ?
ਕੱਲਾ ਹੀ ਪੁੱਤ ਮੇਰਾ।
ਵਿਆਹਿਆ ਸੀ, ਕੁਆਰਾ ਸੀ?
ਨਹੀਂ, ਕੁਆਰਾ ਹੀ ਹੈ, ਕੁਆਰਾ ਹੀ ਹੈ।
ਹਾਂਜੀ, ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਦੀ ਡੈਥ ਹੋਈ ਅਮਰੀਕਾ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਇਹ ਤੇ ਬਹੁਤ ਹੀ ਮਾੜਾ ਜੋ ਹੋਇਆ, ਬਹੁਤ ਪਰਮਾਤਮਾ ਨੇ ਇੱਕ ਬਹੁਤ ਵੱਡਾ ਪਹਾੜ ਪਰਿਵਾਰ ਦੇ ਉੱਪਰ ਸੁੱਟਿਆ ਹੋਇਆ। ਤੇ ਜੋ ਇੱਕ ਆਪਣਾ ਰੋਜੀ ਰੋਟੀ ਲਈ ਇੱਥੋਂ ਬੱਚੇ ਨੂੰ ਭੇਜਿਆ ਤੇ ਉਹ ਬੱਚਾ ਜਾ ਕੇ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸ ਨੂੰ ਹਸਪੀਟਲ ਦਾਖਲ ਕਰਵਾਇਆ। ਦਾਖਲ ਕਰਾਉਣ ਤੋਂ ਬਾਅਦ ਪਰਸੋਂ ਉਸ ਦੀ ਡੈਥ ਹੋ ਗਈ ਹੈ। ਇਹ ਤਾਂ ਬਹੁਤ ਹੀ ਘਟਨਾਵਾਂ ਇਹ ਜਿਹੜੀਆਂ ਇਹ ਹੋਈ ਹੈ, ਕਿਉਂਕਿ ਆਪਾਂ ਵਿਦੇਸ਼ ਵਿੱਚ ਬੱਚੇ ਨੂੰ ਭੇਜਦੇ ਹਾਂ, ਆਪਾਂ ਕਮਾਈ ਕਰਨ ਲਈ ਭੇਜਦੇ ਹਾਂ, ਕਰਜ਼ਾ ਚੁੱਕ ਕੇ ਭੇਜਦੇ ਹਾਂ, 70-80 ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ। ਕਿਉਂ ਆਪਣੀ ਜਿਹੜੀ ਜ਼ਮੀਨ ਜਾਇਦਾਦ ਨੂੰ ਸਾਰੀ ਵੇਚ ਕੇ ਅਸੀਂ ਭੇਜਦੇ ਹਾਂ। ਜੇਕਰ ਇੱਥੇ ਹੀ ਸਾਨੂੰ ਰੁਜ਼ਗਾਰ ਮਿਲਦਾ ਹੁੰਦਾ ਜਾਂ ਬੱਚਿਆਂ ਨੂੰ ਇੱਥੇ ਅੱਜ ਦੇ ਡੇਟ ਵਿੱਚ ਰੁਜ਼ਗਾਰ ਮਿਲਦਾ, ਬੱਚਿਆਂ ਨੂੰ ਬਾਹਰ ਭੇਜਣ ਦੀ ਲੋੜ ਨਹੀਂ ਸੀ ਪੈਂਦੀ। ਪਰ ਅੱਜ ਚਲੋ ਜੋ ਇਸ ਪਰਿਵਾਰ ਦੇ ਉੱਪਰ ਭਾਣਾ ਵਾਪਰਿਆ ਹੈ, ਇਸ ਦਾ ਬਹੁਤ ਹੀ ਮੰਦਭਾਗਾ ਹੈ। ਮੈਂ ਇਸ ਦਾ ਬਹੁਤ ਹੀ ਦਿਲੋਂ ਦੁਖੀ ਭਰਨਾ ਮੇਰਾ ਹੈ।
ਕੀ ਕਹਿਣਾ ਚਾਹੁੰਦੇ ਹੋ, ਉਸਦਾ ਜਿਹੜਾ ਸੰਸਕਾਰ ਉੱਥੇ ਕਰ ਦਿੱਤਾ ਗਿਆ?
ਨਹੀਂ, ਸੰਸਕਾਰ ਹਜੇ ਤਾਂ ਰਘੂ ਜੀ ਕਰਨਾ ਹੈ। ਸੰਸਕਾਰ ਤਕਰੀਬਨ ਹਜੇ ਅੱਜ ਪਰਸੋਂ ਡੈਥ ਹੋਈ ਹੈ। ਟਾਈਮਿੰਗ ਉਹਨਾਂ ਨੇ ਡੇਟ ਦੇਣਗੇ, ਡੇਟ ਦੇ ਹਿਸਾਬ ਨਾਲ ਹਫਤੇ 'ਚ ਕਰ ਦੇਣ ਜਾਂ 10 ਦਿਨ ਦਾ ਟਾਈਮਿੰਗ ਦੇ ਦੇਣ। ਕੈਲੀਫੋਰਨੀਆ ਦੇ ਵਿੱਚੋਂ ਉਹਨਾਂ ਦੇ ਡਾਕਟਰ ਨਾਲ ਗੱਲਬਾਤ ਹੋ ਰਹੀ ਹੈ, ਇਹਨਾਂ ਦਾ ਬ੍ਰਦਰ ਹਰਦੀਪ ਸਿੰਘ ਉੱਥੇ, ਉਹਨਾਂ ਨਾਲ ਗੱਲ ਇਹਨਾਂ ਦੀ ਹੋਈ ਹੈ। ਉਹ ਵੇਖੋ ਅੱਜ ਦੀ ਇਹ ਜਦੋਂ ਰਾਤ ਪੈਣੀ ਹੈ, ਉਹ ਜਾਣਗੇ ਤਾਂ ਉੱਥੇ ਮਾਰਨਿੰਗ ਟਾਈਮ ਤਾਂ ਉਹਨਾਂ ਨੂੰ ਫਿਰ ਪਤਾ ਲੱਗੇਗਾ ਕਿ ਸੰਸਕਾਰ ਦਾ ਟਾਈਮ ਕਿੱਦਾਂ ਦਾ ਦਿੰਦੇ ਆ।
ਪਰਿਵਾਰ ਵਾਲਿਆਂ ਦਾ ਹੁਣ ਕੀ ਮੰਗ ਹੈਗੀ ਇਸ ਟਾਈਮ?
ਪਰਿਵਾਰ ਵਾਲਿਆਂ ਦੀ ਤਾਂ ਮੰਗ ਤਾਂ ਇਹੀ ਹੈ ਜੀ, ਪਰਿਵਾਰ ਵਾਲੇ ਕਹਿੰਦੇ ਆ ਕਿ ਸਾਡਾ ਜਿਹੜਾ ਕਰਜ਼ਾ ਉਸ ਨੂੰ ਥੋੜ੍ਹਾ ਜਿਹਾ ਸਾਡੀ ਹੈਲਪ ਕੀਤੀ ਜਾਵੇ। ਜਾਂ ਮੈਂ ਤਾਂ ਸਾਰਿਆਂ ਨੂੰ ਹੀ ਰਿਕੁਐਸਟ ਕਰਦਾ, ਆਪਣੇ ਜਿਹੜੇ ਮੇਰੇ ਸੱਜਣ ਮਿੱਤਰ ਨੇ ਜਾਂ ਮੇਰੇ ਫਰੈਂਡਸ ਜਾਂ ਜਿਹੜੇ ਇਹ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਤੁਹਾਡੇ ਤੇ ਮਾਧਿਅਮ ਮੇਰਾ ਜੀ ਤੁਸੀਂ ਵੀਡੀਓ ਭੇਜ ਰਹੇ ਹੋ, ਮੈਂ ਇਹੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜਾਂ ਆਪਣੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਹੈਲਪ ਕਰੀਏ, ਜੋ ਸਾਡੇ ਕੋਲ ਸਰਦਾ ਪੁੱਜਦਾ ਆਪਾਂ ਕਰ ਸਕੀਏ।